ਵੇਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਤਾਂ ਮੁੰਦਰੀ ਵਰਗੀ ਲੈ ਆਇਆ ਕਿਤੋਂ?
ਮੈਂ ਨਾ ਵੀਰ ਜੀ, ਪ੍ਰਮਾਤਮਾ ਨੇ ਦਿੱਤਾ, ਵੇਖੋ ਕਿੱਡਾ ਵਧੀਆ ਹੀਰਾ ਆਪਾਂ ਨੂੰ।
ਨਗੀਨਾ ਨੀਲੀ ਰਾਵੀ ਦਾ, ਆ ਵੀਹ ਫੁੱਟ ਦੁੱਧ ਦੀ ਧਾਰ ਵੀ ਆ ਗਈ।
ਆਹ ਬੜਾ ਨੀਲੀ ਰਾਵੀ ਦਾ। ਹਾਂਜੀ ਹਾਂਜੀ। ਇਹ ਦੁੱਧ ਦੀ ਤਾਂ ਇੱਥੋਂ ਤੱਕ ਆਈ ਵੀਹ ਫੁੱਟ ਦੀ।
ਕਿਆ ਬਾਤ ਆ, ਬੜੀ ਸ਼ਾਨਦਾਰ ਆ ਯਾਰ,
ਤੋਹਫੇ ਤੋਹਫੇ ਲਿਆਂਦੇ ਤੋਹਫੇ
ਹਾਂ, ਇਹ ਵੀ ਹੈ ਬਹੁਤ ਠੰਡੀ ਜੀ,
ਤੇ ਠੰਡੀ ਵੀ ਪੂਰੀ।
ਤੋਹਫੇ।
ਬਹੁਤ ਠੰਡੀਆਂ ਵੀਰ ਜੀ। ਮੈਂ ਨਾ ਵੀ ਇੱਥੇ ਕੋਈ ਭਰਾ ਆਊਗਾ ਤੇ ਬੱਚਾ ਛੱਡਣ ਤੋਂ ਬਿਨਾਂ ਹੀ ਚਵਾ ਦਾਂਗੇ ਇਦਾਂ ਹੀ।
ਦੂਜਾ ਸੂਆ, ਦੁੱਧ ਵੀ ਬਾਰਾਂ ਕਿਲੋ ਚਵਾ ਦੇਣਾ।
ਮੈਂ ਨਾ ਬਾਰਾਂ ਹੀ ਵੀਰ ਜੀ ਦੀ ਕਹਤਾ ਹੈਗਾ ਵੱਧ, ਬਾਰਾਂ ਹੀ ਠੰਡਾ ਦੁੱਧ, ਬਾਰਾਂ ਮੰਨੇ ਕੋਈ ਬਾਰਾਂ ਚਵਾ ਦਾਂਗੇ ਠੰਡਾ।
ਹਾਂ, ਚੌਦਾਂ ਦੁੱਧ ਕਹਿੰਦੇ ਬਾਰਾਂ ਚਵਾਵਾਂਗੇ ਸੱਜਣੋ, ਮਗਰ ਕੱਟਾ।
ਮੈਂ ਨਾ ਵੀਰ ਜੀ ਬਹੁਤ ਚੰਗੀ ਕੱਟੀ ਵੀਰ ਜੀ।
ਕਿਆ ਬਾਤ ਆ, ਬੜੀ ਚੰਗੀ ਝੋਟੀ ਆ। ਤੋਰ ਤਾਰ ਕੇ ਵਿਖਾਤੀ ਵੀਡੀਓ ਚ, ਆਹ ਤਾਂ ਫਿਰ ਭਲਵਾਨ ਹੀ ਖੜਾ ਸੱਜਣੋ ਲੇਵੇ ਭਾਂਡੇ ਵੱਲੋਂ।
ਇਹਦਾ ਮੈਂ ਨਾ ਵੀਰ ਜੀ ਨਗੀਨਾ ਆ ਗਏ।
ਤੇ ਰੇਟ ਇਹਦਾ ਵੀਡੀਓ ਚ ਦੱਸਾਂਗੇ ਤੁਹਾਨੂੰ, ਵੇਟ ਕਰਿਓ। ਮਾੜੀ ਜੀ ਕਰ ਖਾਂ ਗੁਰਵੇਲ ਪਰੇ ਨੂੰ, ਸ਼ਾਰਟ ਵੀ ਵਿਖਾ ਦੇ ਲੇਵਾ ਇਹਦਾ।
ਹਾਂ ਚੱਲ ਪੁੱਤ ਓਏ, ਵੇਖ ਵੀਰ ਜੀ, ਵੇਖੋ ਇਧਰ ਪੰਡਾ ਪਾਈ ਫਿਰਦੀ ਕਰਮਾਂ ਵਾਲੀ ਦੇ।
ਆਏ ਹਾਏ ਹਾਏ, ਕਿਆ ਬਾਤ ਆ, ਕੋਈ ਟਾਈਮ ਨਹੀਂ, ਤੜਕੇ ਦੀ ਚਵਾਈ ਫੁੱਲ ਹੋਈ ਵੀ ਆ।
ਇਹ ਵੀ ਠੰਡੀ, ਕੰਡੇ ਤੋਂ ਡਰਦੀ ਮਾੜਾ ਜਿਹਾ, ਬੜੀ ਠੰਡੀ।
ਤੇ ਇਹਨੇ ਇਹਨੂੰ ਬੱਚਾ ਲਾਤਾ, ਇਹਨੇ ਤਾਂ ਜਮਾਂ ਹੀ ਸਿਰਾ ਕਰਾਤਾ।
ਮੈਂ ਨਾ ਵੀਰ ਜੀ ਟਾਈਮ ਦੇ ਟਾਈਮ ਜਿਹੜਾ ਮਰਜ਼ੀ ਵੀਰ ਆ ਕੇ ਆਪਣੀ ਤਸੱਲੀ ਕਰੇ, ਦੋ ਡੰਗ ਫੇਰ ਮਈਆਂ ਖੜੇ ਇਥੋਂ।
ਧੰਨਵਾਦ ਸੱਜਣੋ, ਸ਼ਾਰਟ ਵੀਡੀਓ।